ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਬਟਾਲਾ ਦੇ ਅੰਮ੍ਰਿਤਸਰ ਰੋਡ ਤੇ ਸਟੀਲ ਇੰਡਸਟਰੀ ਚ ਭਿਆਨਕ ਅੱਗ ਲੱਗ ਗਈ ਹੈ ਅਤੇ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਬਟਾਲਾ ਚ ਅੰਮ੍ਰਿਤਸਰ ਰੋਡ ਤੇ ਮੌਜੂਦ ਸਵਾਤੀ ਸਟੀਲ ਇੰਡਸਟਰੀ ਦੇ ਅੰਦਰ ਅੱਜ ਸਵੇਰੇ ਅਚਾਨਕ ਭਿਆਨਕ ਅੱਗ ਲੱਗ ਗਈ ਅਤੇ ਇੰਡਸਟਰੀ ਦੇ ਅੰਦਰ ਪੇ ਤੇਲ ਦੇ ਟੈਂਕਰ ਜਿਸ ਵਿੱਚ 6000 ਲੀਟਰ ਦੇ ਕਰੀਬ ਤੇਲ ਸੀਗਾ ਅੱਗ ਪੈਣ ਦੇ ਨਾਲ ਲਗਭਗ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਅੱਗ ਇੰਨੀ ਭਿਆਨਕ ਸੀ ਕਿ मौके ਤੇ ਪਹੁੰਚੀਆਂ ਫਾਇਰ ਬਰਗੇਡ ਦੀਆਂ ਦੋ ਗੱਡੀਆਂ ਨੂੰ ਵੀ ਅੱਗ ਉਤੇ ਕਾਬੂ ਪਾਉਣ ਲਈ ਭਾਰੀ ਮੁਸ਼ਕਲਤ ਕਰਨੀ ਪਈ ਗਨੀਮਤ ਇਹ ਰਹੀ ਕਿ ਇਹ ਅੱਗ ਇਸ ਫੈਕਟਰੀ ਤੋਂ ਦੂਜੀਆਂ ਫੈਕਟਰੀਆਂ ਤੱਕ ਨਹੀਂ ਪਹੁੰਚੀ ਤੇ ਸਮਾਂ ਰੰਦੇ ਸਪਰ ਫਾਇਰ ਬਰਗੇਡ ਦੇ ਕਰਮਚਾਰੀਆਂ ਵੱਲੋਂ ਭਾਰੀ ਮੁਸ਼ਕਲਤ ਦੇ ਨਾਲ ਕਾਬੂ ਪਾ ਲਿਆ ਗਿਆ ਨਹੀਂ ਤਾਂ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ ਨਮਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਜੀ ਸਾਡੀ ਘਟਨਾ ਵਾਪਰੀ ਕਿ ਕਿਸ ਤਰੀਕੇ ਨਾਲ ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ 12:10 ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕਵਿਡ ਔਇਲ ਪਿਆ ਉਹਨੂੰ ਅੱਗ ਲੱਗ ਗਈ ਯਾਰ ਤੇ ਰਾਹ ਚ ਆਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ 베ਰਿੰਗ ਕਾਲਜ ਦਾ ਏਰੀਆ ਨਾਲ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ ਉਹਦਾ ਕੋਈ ਹੱਲ ਹੋਣਾ ਚਾਹੀਦਾ ਕਿੱਥੇ ਵੀ ਅੱਗ ਲੱਗਦੀ ਹੈ ਜਦੋਂ ਵੀ ਗੱਡੀਆਂ ਕਹੋ ਭਈ ਇਧਰੋਂ ਇਸ ਰੋਡ ਤੋਂ ਅੱਗੇ ਲੈ ਜਾਣੀਆਂ ਹੋਣ ਤਾਂ ਉਥੇ 15-20 ਮਿੰਟ ਖਰਾਬ ਹੋ ਜਾਂਦੇ ਆ। ਜਦੋਂ ਇੱਥੇ ਤੁਸੀਂ ਪਹੁੰਚੇ ਮੌਕੇ ਤੇ ਕੀ ਲਿਖਿਆ ਲਾ? ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਬੱਚਾ ਬਣਾਇਆ ਉਹਦੇ ਵਿੱਚ ਜੋ ਵੀ ਲੀਕੋਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ 20 ਕ ਦੇ ਮਿੰਟ 20 ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ। ਇਹਦਾ सुरेंद्र لال ਹੈ। ਸਿੰਧ لال ਜੀ ਕਿਸ ਨਾਮ ਦਾ? ਵੇਦਕ੍ਰਿਸ਼ਤੀ ਇੰਡਸਟਰੀ ਫਰਮ ਹੈ। ਔਰ ਸਾਡਾ ਰੇਲਵੇ ਪ੍ਰੋਡਕਟ ਬਣਦਾ ERS activities ਜਿਹੜੀ ਮਾਲ ਬਣਾਉਣੇ ਰੇਲਵੇ ਟ੍ਰੈਕ ਆਈਟਮਸ ਉਹ ਸਾਰੀ ਹੌਟ ਦੇ ਬੰਦੀ ਮਾਲ ਜਿਹੜਾ ਉੱਤੇ ਗਰਮ ਪੱਠੀ ਕਰਕੇ ਨਾ ਫਿਰ ਮਾਲ ਬਣਦਾ ਤੋਂ ਅਚਾਨਕ ਜਿਹੜਾ ਨਾ ਸਿਰੇ ਚਲਦੇ ਚਲਦੇ ਅੱਗ ਲੱਗ ਗਈ ਕੁੰਚਿੰਗ ਆਇਲ ਨੂੰ ਕੁੰਚਿੰਗ ਦਾ ਪੂਰਾ ਟੈਂਕ ਜਿਹੜਾ 6000 ਲੀਟਰ ਮਾਲ ਤੋਂ ਸੇ ਘਮ ਉਹ ਪੈਂਦਾ ਕਦੇ 6000 ਤੋਂ ਵੱਧ ਹੀ ਪੈਂਦਾ ਸਾਰਾ ਸੜ ਗਿਆ ਕਿੰਨਾ ਕੁ ਸਾਰਾ ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜਾ ਡਰਮ ਪੈਂਦੇ ਨੇ ਇੱਕ ਜੇ ਕਮਸਕਿਮੇ ਦਾ ਮਤਲਬ 1.5 ਲੱਖ ਰੁਪਏ ਦਾ ਕਮਸਕਿਮੇ ਜਿਹੜਾ ਸੱਜੇ ਹਾਂਜੀ ਅਸੈਸਮੈਂਟ ਕਰਨੇ ਪਏ ਕਿੰਨਾ ਸਮਾਂ ਹੈ ਲੋਕ ਦਾ ਬਾਲਣਾ ਜਾਏ ਜਾਂ ਲੋਕ ਦਾ ਦੇਖਿਆ ਲੋਕ ਦਾ ਕੀ ਕੰਮ ਹਾਂਜੀ ਲੋਕ ਦਾ ਕੀ ਕੰਮ ਲੋਕ ਨਹੀਂ ਹੁੰਦੀ ਸਰ ਉਹ ਫਰਨਸ ਆਇਲ ਹੁੰਦਾ ਉਹ ਮਤਲਬ ਰੇਲਵੇ ਦਾ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਬਣਦਾ ਉਹਦੇ ਵੇਖ ਜਾਤਾ ਉਹਦੇ